ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਰਮ ਸਨਮਾਨਯੋਗ ਸਾਰੇ ਹੀ ਮਿੱਤਰ ਦੋਸਤ ਫਤਿਹ ਕਰੋ ਪ੍ਰਵਾਨ ਨੇ ਗੁਰਦਰਾ ਸਾਹਿਬ ਟੀਬੀ ਸਾਹਿਬ ਦੀ ਵੀਡੀਓ ਬਣਾ ਰਹੇ ਹਾਂ ਅੱਜ ਗੁਰਦਰਾ ਸਾਹਿਬ ਟੀਬੀ ਸਾਹਿਬ ਦੀ ਵੀਡੀਓ ਹੈ ਇਹ ਸਾਰਾ ਦਰਵਾਜ਼ਾ ਸਾਹਿਬ ਦੇਖ ਨੂੰ ਦਰਸ਼ਨ ਕਰ ਰਹੇ ਹੋ ਪੁਰਾਣਾ ਦਰਵਾਜ਼ਾ ਸਾਹਿਬ ਹੈ ਤੇ ਆ ਨਮਾ ਦਰਵਾਜ਼ਾ ਸਾਹਿਬ ਨੇ ਜਿੱਥੇ 1 ਕਰੋੜ ਤੋਂ ਵੱਧ ਰੁਪਇਆ ਲੱਗਿਆ ਦਰਵਾਜ਼ਾ ਸਾਹਿਬ ਤੇ ਇਹ ਸਾਰੀ ਸੰਗਤ ਨੇ ਅਬਦਾ 10 9 ਦੀ ਕੀਰਤਕਮਾਈ ਇਕੱਠੀ ਕਰਕੇ 1 ਕਰੋੜ ਤੋਂ ਵੱਧ ਰੁਪਇਆ ਲਾਇਆ ਤੇ ਇਹ ਸੰਤਾਂ ਦਾ ਸਥਾਨ ਹੈ ਇੱਥੇ ਸੰਗਤ ਮੰਦੀ ਹੈ ਆਪਾਂ ਨੂੰ ਕੋਈ ਤਰਾਹ ਨਹੀਂ ਸੰਤਾਂ ਸਥਾਨ ਤੋਂ ਪਰ ਉਹ ਕਮਰਾ ਜਿਹੜਾ ਸਾਹਮਣੇ ਹੈ ਇੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਕਰਦਾ ਸੀਗਾ ਇਹ ਕਮਰੇ 'ਚ ਭਾਂਡੇ ਸੀ ਇਹ ਕਮਰੇ 'ਚ ਪੱਠੀਆਂ ਸੀਗੀਆਂ ਜਿਹੜੀਆਂ ਇਹਨਾਂ ਨੇ ਇੱਕ ਡੇਰੇ ਕਮੇਟੀ ਬਣੀ ਹੋਈ ਹੈ ਇਹਨਾਂ ਦੀ ਆਪਣੀ ਜਿਹੜਾ ਕਮੇਟੀ ਦੇ ਉੱਤੇ ਕਾਬਜ਼ ਹੋਇਆ ਇਹਨਾਂ ਨੇ ਕਬਜ਼ਾ ਕੀਤਾ ਤੇ ਧੱਕੇ ਦੇ ਨਾਲ ਪਰ ਮੈਨੂੰ ਗੁਰਦਾਸਾ ਜੀ ਛੁੱਟੀ ਕਰ ਰਿਹਾ ਇਹ ਵੀ ਛੁੱਟੀ ਕਰੋ ਮੈਂ ਪੁੱਛਿਆ ਵੀ ਕਾਰਨ ਤਾਂ ਦੱਸੋ ਮੇਰੀ ਛੁੱਟੀ ਦਾ ਉਹ ਕਾਰਨ ਹੀ ਦੱਸ ਰਹੇ ਛੁੱਟੀ ਦਾ ਕਾਰਨ ਕੀ ਹੈ ਵੀ ਮੈਂ ਇਹ ਡੇਰੇ ਨੂੰ ਇਹ ਗੱਲ ਕਹੀ ਸੀ ਵੀ ਅਸੀਂ ਕਿਸੇ ਰੋਡੇ ਕੋਡੇ ਨੂੰ ਮੰਨਦੇ ਨਹੀਂ ਦਗਾਲ ਤੋਂ ਗੁਰੂ ਗ੍ਰੰਥ ਸਾਹਿਬ ਮਹ ਉੱਥੋਂ ਲਿਆ ਕੇ ਉੱਥੇ ਡੇਰੇ ਜਿਹੇ ਬੇਅਦਵੀ ਕਰਦੇ ਕਿਉਂਕਿ ਉੱਥੇ ਸਮਾਧਾਂ ਬਣੀਆਂ ਹੋਈਆਂ ਨੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਲਾਗੂ ਹੋਇਆ ਵੀ ਕਿਸੇ ਡੇਰੇ ਮਾਰ ਦਾ ਪ੍ਰਕਾਸ਼ ਨਹੀਂ ਹੋਣਾ ਤੇ ਮਨਮਤੀ ਆ ਬੰਦਾ ਸ਼ਰਾਬੀ ਕੋਈ ਕਮੇਟੀ ਵਿੱਚ ਨਹੀਂ ਹੋਣਾ ਤਿੰਨ ਬੰਦੇ ਨੇ ਨਸ਼ੇੜੀ ਪਾਏ ਹੋਏ ਕਮੇਟੀ ਦੇ ਵਿੱਚ ਮੈਨੂੰ ਧੱਕੇ ਦੇ ਨਾਲ ਇਹਨਾਂ ਨੇ ਕਹਿ ਤਾ ਛੁੱਟੀ ਕਰੋ ਸੰਗਤ ਪ੍ਰਬੰਧਕ ਕਮੇਟੀ ਮੇਰੇ ਨਾਲ ਦੀ ਪ੍ਰਬੰਧਕ ਕਮੇਟੀ ਵੀ ਅਸਤੀਫਾ ਦੇ ਰਹੀ ਹੈ ਕਿਉਂਕਿ ਬਾਰ-ਬਾਰ ਇਹਨਾਂ ਨੇ ਹੁਣ ਤੱਕ ਇਹੀ ਕੀਤਾ ਵੀ ਕਿਵੇਂ ਨਾ ਕਿਵੇਂ ਨੀਮਾ ਚ ਘਾਇਆ ਜਾਵੇ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਮੂਹ ਸਿੱਖ ਜਥੇਬੰਦੀਆਂ ਪੜਨ ਵਾਸਤੇ ਲਈ 1.5 ਲੱਖ ਰੁਪਇਆ ਲਾ ਕੇ ਉਹ ਮੈਨੂੰ ਵਿਚਾਲੋਂ ਹਟਾਉਣੀ ਪੈਗੀ ਕਿਉਂਕਿ 10000 ਭਰ ਕੇ ਫੀਸ ਮੈਂ ਬਚੀ ਹਟਾ ਲਈ ਆਪਣੀ ਮੈਨੂੰ ਦੱਸੋ ਵੀ ਗ੍ਰਾਂਥੀ ਜਾਵੇ ਤੇ ਜਾਵੇ ਕਿੱਥੇ ਗ੍ਰਾਂਥੀਆਂ ਦਾ ਭੁਿੱਖ ਕੀਆ ਮੈਨੂੰ ਮੇਰੇ ਚੋਰੀ ਦਾ ਇਲਜ਼ਾਮ ਲਾਉਣ ਮੈਂ ਇਹਨਾਂ ਦੇ ਪੈਰੀਂ ਹੱਥ ਪੈ ਕੇ ਜੁੱਤੀ ਪਾਣੀ ਪੀ ਕੇ ਜਾਊਂਗਾ ਮੇਰੇ ਚੋਰੀ ਦਾ ਇਲਜ਼ਾਮ ਲਾਉਣ ਮੇਰੇ ਤੇ ਕੋਈ ਇੱਜ਼ਤ ਮੇਰੇ ਕੋਲ ਇਲਜ਼ਾਮ ਲਾਉਣ ਮੈਂ ਤਾਂ ਵੀ ਦੇ ਦੇਣ ਦਾ ਰਾਂ ਕੋਈ ਹੋਰ ਤਾਂ ਕਾਰਕਟਨ ਨੂੰ ਕੋਈ ਦਰਵਾਜ਼ਾ ਦੀ ਸਫਾਈ ਦਾ ਤਾਂ ਮੈਨੂੰ ਦੱਸਣਾ ਵੀ ਸਫਾਈ ਨਹੀਂ ਹੋਈ ਦਰਵਾਜ਼ਾ ਸਾਹਿਬ ਦੇ ਵਿੱਚ ਮੈਨੂੰ ਕੋਈ ਕਾਰਨ ਤਾਂ ਦੱਸਣਾ ਹੈ ਸਿਰ ਗੁਰੂ ਘਰ ਦੇ ਉੱਤੇ ਕੰਮ ਕਬਜ਼ਾ ਕੀਤਾ ਤੇ ਸੰਗਤ ਵਰਦੀ ਹੈ ਜਦੋਂ ਡੇਰੇ ਸਮਾਗਮ ਹੁੰਦਾ ਤਾਂ ਵੀ ਇੱਥੇ ਜਗ੍ਹਾ ਵਰਦੇ ਆ ਜਦੋਂ ਗੁਰੂ ਘਰ ਸਮਾਗਮ ਹੁੰਦਾ ਤਾਂ ਵੀ ਜਗ੍ਹਾ ਵਰਦੇ ਆ ਕਿਸੇ ਨੂੰ ਕੋਈ ਇਤਰਾਜ਼ ਨਹੀਂ ਨਾ ਪ੍ਰਬੰਧਕ ਕਮੇਟੀ ਨੂੰ ਇਤਰਾਜ਼ ਸੋ ਮੈਂ ਹੁਣ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਅੱਜ ਹੋਗੀ ਤਰੀਕ 8 9 10 11 ਤਰੀਕ ਨੂੰ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ 11 ਤਰੀਕ ਨੂੰ ਕੱਟ ਰੱਖਿਆ ਇਹ ਸੰਗਰਾਮ ਨੂੰ ਛੁੱਟੀ ਕਰਾ ਮੇਰੀ ਧਿਰ ਤੋਂ ਕੋਈ ਪੁੱਛਦਾ ਲਈ ਆਪਾਂ ਨੂੰ ਵੀ ਕਾਰਨ ਕੀ ਹੈ ਜਦੋਂ ਗਰੰਟੀ ਦੇ ਜਵਾਬ ਪੜਦੇ ਹੁੰਦੇ ਆ ਨਾ ਉਧਰ ਦਾ ਨਾ ਗਰੰਟੀ ਉਧਰ ਦਾ ਤੇ ਦੱਸੋ ਗਰੰਟੀਆਂ ਦਾ ਹਾਲ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੱਧ ਤੋਂ ਵੀਡੀਓ ਸ਼ੇਅਰ ਕਰੋ ਤੇ 11 ਤਰੀਕ ਦਾ ਕੱਠ ਰੱਖਿਆ ਗਿਆ ਗੁਰਦੁਆਰਾ ਸਾਹਿਬ ਮੈਂ ਸਾਰੇ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਕੋਈ ਧਰਮ ਨਹੀਂ ਹੈ ਨਾ ਕੋਈ ਦੀਨ ਮਾਨ ਹੈ ਲੋਕਾਂ ਦਾ ਨਾ ਹੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਨਾ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ ਹੁਣ ਧੱਕੇ ਦੇ ਨਾਲ ਗੁਰੂ ਗ੍ਰੰਥ ਸਾਹਿਬ ਰੂਪ ਲੈ ਕੇ ਜਾਣਗੇ ਜਰੂਰ ਇਹ ਜੇ ਕੱਲ ਨੂੰ ਕਿਸੇ ਨੇ ਬੇਅਦਬੀ ਕੀਤੀ ਕੋਈ ਅੰਗ ਪਾੜਤਾ ਜ਼ਿੰਮੇਵਾਰ ਦੱਸੋ ਕੌਣ ਮੈਨੂੰ ਇਥੋਂ ਕਹਿੰਦੇ ਗ੍ਰੰਥੀ ਤੋਂ ਪਾਣੀ ਸਾਡਾ ਡੇਰੇ ਵਾਲਾ ਗ੍ਰੰਥੀ ਪਾਠ ਕਰੂਗਾ ਜਿਹੜੀ ਇਹ ਕਮੇਟੀ ਬਣੀ ਆ ਬ ਦੇ ਲੋਬਬਲੀ ਕਮੇਟੀ ਇਹ ਕਹਿੰਦੇ ਸਾਡਾ ਗ੍ਰੰਤੀ ਪਾਰਕ ਪਾੜ ਕਰੂਗਾ ਕੱਲ ਨੂੰ ਕੋਈ ਗੁਰੂਗ੍ਰੰਥ ਸਾਹਿਬ ਮਾਰਾ ਅੰਗ ਪਾੜਦਾ ਉਹ ਤੇ ਜ਼ਿੰਮੇਵਾਰ ਦੱਸੋ ਕੌਣ ਹੈ ਮੈਨੂੰ ਪੂਰਾ ਜ਼ਿੰਮੇਵਾਰ ਦੱਸੋ ਹੈ ਗ੍ਰੰਤੀ ਹੈ ਜਾਂ ਪ੍ਰਬੰਧਕ ਕਮੇਟੀ ਹੈ ਸਾਰੀਆਂ ਕਮੇਟੀਆਂ ਹੀ ਵਾਰ ਵਾਰ ਗੱਲ ਕਹਿੰਦੀਆਂ ਨੇ ਵੀ ਜੇ ਬੇਅਦਬੀ ਹੁੰਦੀ ਹੈ ਗ੍ਰੰਤੀ ਜ਼ਿੰਮੇਵਾਰ ਹੈ ਤੇ ਪ੍ਰਬੰਧਕ ਕਮੇਟੀ ਜ਼ਿੰਮੇਵਾਰ ਹੈ ਹੁਣ ਦੱਸੋ ਅਸੀਂ ਕਿਹੜੇ ਥਾਂ ਜਾਈਏ ਪ੍ਰਬੰਧਕ ਕਮੇਟੀ ਕਿੱਥੇ ਜਾਵੇ ਤੇ ਗ੍ਰੰਤੀ ਕਿੱਥੇ ਜਾਵੇ ਇਹਨਾਂ ਨੇ ਮਰਜ਼ੀ ਕਰਨੀ ਹੈ ਜਿਹਦੇ ਕਰ ਅੱਜ ਪ੍ਰਕਾਸ਼ ਹੋਣਾ ਉਹਨਾਂ ਦਾ ਕਰ ਲਾਲਾਂਵਾਲੀ ਦੀ ਸਮਾਦ ਬਣੀ ਹੈ ਵੱਡੀ ਜਿਹਦੇ ਘਰ ਅੱਜ ਪ੍ਰਕਾਸ਼ ਹੋਣਾ ਹੈ ਲਾਲਾਂ ਵਾਲਾ ਉਹ ਕੰਜਰ ਸੀਗਾ ਜਿਹੜਾ ਸਗੀ 마ਸੀ ਦੀ ਕੁੜੀ ਕੱਢ ਕੇ ਲੈ ਗਿਆ ਸੀਗਾ ਲਾਲਾਂ ਵਾਲਾ ਕੰਜਰ ਉਹ ਕੰਜਰ ਸੀਗਾ ਜਿਹੜਾ ਸਗੀ 마ਸੀ ਦੀ ਕੁੜੀ ਭਜਾ ਕੇ ਲੈ ਗਿਆ ਆਪਣੀ ਉਹਦੇ ਨਾਲ ਧੱਕੇ ਖਾਂਦਾ ਰਿਹਾ ਉਹਦੇ 'ਚ ਦੋ ਜਵਾਬ ਹੋ ਗਏ ਉਸ ਕੰਜਰ ਦੀ ਸਮਾਧ ਬਣੀ ਇਹਨਾਂ ਦੇ ਘਰ ਤੇ ਉੱਥੇ ਪ੍ਰਕਾਸ਼ ਕਰਨਾ ਕਰੇ ਨਾ ਜੇ ਮੈਨੂੰ ਆਪਣੀ ਛੁੱਟੀ ਦਾ ਕੋਈ ਦੁੱਖ ਨਹੀਂ ਕਿਉਂਕਿ ਮੈਂ ਜਦੋਂ ਬਾ ਗਰੰਟੀ ਡਿਊਟੀ ਨਹੀਂ ਕਰਦਾ ਅੱਜ ਤੋਂ ਬਾਅਦ ਮੈਂ ਗਰੰਟੀ ਦੀ ਡਿਊਟੀ ਨਹੀਂ ਕਰਦਾ ਮੈਨੂੰ ਲੋੜ ਨਹੀਂ ਇਹਨਾਂ ਦੇ ਡੌਟੀਆਂ ਦੀ ਕਿਉਂਕਿ ਸਾਰਾ ਕਿਤੇ ਅਸੀਂ ਚੌਧਰ ਜਿਹੜੇ ਕੰਜਰ ਜਿੰਨੇ ਕੰਜਰ ਨੇ ਜਿਹੜੇ ਜਮੀ ਕੰਜਰ ਨੂੰ ਕੋਲ ਜਿਹੜੇ ਕੰਜਰ ਨੂੰ ਕੋਈ ਕਰਨੀ ਪੁੱਛਦਾ ਉਹ ਚੌਦਨਾ ਕਰਦੇ ਆ ਅੱਜ ਜਿਹਦੇ ਪ੍ਰਕਾਸ਼ ਹੋਣਾ ਖੰਨ ਸਹਿਪਾੜ ਉਹਨਾਂ ਦੇ ਘਰ ਲਾਲਾਂਵਾਲੀ ਦੀ ਸਮਾਦ ਬਣੀ ਹੋਈ ਹੈ ਤੇ ਲਾਲਾਂਵਾਲਾ ਕੰਜਰ ਸੀ ਜਿਹੜਾ ਸਗੀ ਮਾਸੀ ਦੀ ਕੁੜੀ ਨੂੰ ਕੱਢ ਕੇ ਲੈ ਗਿਆ ਸੀਗਾ ਸੋ ਇਹ ਲੋਕ ਉਹਦੇ ਨੇ ਮੇਤੀ ਨੇ ਹੁਣ 11 ਤਰੀਕ ਨੂੰ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ 11 ਤਰੀਕ ਤੱਕ ਮਰੇ ਬੈਠਾਂ ਤੇ ਇਹ ਜੋ ਮਰਜ਼ੀ ਕਰਨ ਮੈਨੂੰ ਮੇਰੇ ਬੱਚਿਆਂ ਨੂੰ ਮਾਰ ਦੇਣ ਕੋਈ ਮਰਜ਼ੀ ਕਰਨ ਮੈਨੂੰ ਕੱਢ ਨਹੀਂ ਸਕਦੇ ਇਸ ਸੰਗਰਾਮ ਤੱਕ ਤਾਂ ਸੰਗਰਾਮ ਨੂੰ ਛੁੱਟੀ ਕਰੂੰਗਾ ਮੈਂ 11 ਤਰੀਕ ਨੂੰ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਜਥੇਬੰਦੀਆਂ ਵੱਧ ਤੋਂ ਵੱਧ ਇੱਥੇ ਪਹੁੰਚਣਾ ਆਪਾਂ ਇਹਨਾਂ ਨਾਲ ਗੱਲ ਕਰਨੀ ਆ ਵੀ ਸਾਡਾ ਰਿਕਾਰਡ ਸੁਖਲੀ ਆਹ ਦੇਖ ਲਓ ਤੁਸੀਂ ਇਹਨਾਂ ਨੇ ਆ ਝੰਡੀਆਂ ਲਾ ਕੇ ਕੀ ਕੋਈ ਕਰਤੂਤਤਾ ਕੀਤੀਆਂ ਨਹੀਂ ਗੀਆਂ ਮੈਂ ਤੁਹਾਨੂੰ ਦਿਖਾਉਣਾ ਬਾਹਰੋਂ ਕਿ ਗੁਰੂ ਘਰ ਦੇ ਰੰਗ ਲਾਲ ਥੋੜਾ ਹੁੰਦੇ ਆ ਥੋੜਾ ਜ ਔਰ ਜਿਹੜੇ ਬੰਦੇ ਦੋ ਤਿੰਨ ਮੂਰੇ ਲੱਗੇ ਇਹਨਾਂ ਦੇ ਘਰ ਕੋਈ ਜਿਤਨੀ ਇਹ 10 ਦਿਨ ਵੀ ਕੀਚਤਾ ਕਰ ਇਹਨਾਂ ਦੀ ਕਿਤੇ ਸੋ ਬਾਬਾ ਜੀ ਸੋ ਮੈਂ ਜਥੇ ਬੰਦੀਆਂ ਨੂੰ ਬੇਨਤੀ ਕਰਦਾ ਕਿ ਪਹੁੰਚੋ ਜਰੂਰ 11 ਤਰੀਕ ਨੂੰ ਸਵਾ ਗੁਰੂ ਘਰ ਦੀ ਇਮਾਰਤ ਬਣੀ ਸਾਰਾ ਗੁਰੂ ਘਰ ਹੈ ਸੋ ਮੈਂ ਛੁੱਟੀ ਕਰ ਦੂ ਸੰਗਰਾਂਦ ਨੂੰ ਕੋਈ ਚੱਕਰ ਨਹੀਂ ਮੈਨੂੰ ਪਰ ਮੈਨੂੰ ਇਹਨਾਂ ਨੂੰ ਕਾਰਨ ਪੁੱਛਣਾ ਤੇ ਸੋ ਮੈਂ ਜਥੇ ਬੰਦੀਆਂ ਨੂੰ ਬੇਨਤੀ ਕਰਦਾ ਕਿ ਜਰੂਰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ 11 ਤਰੀਕ ਨੂੰ ਮਗੋਂ ਕਿਤੇ ਨਾ ਹੋਰ ਆ। ਮਗੋਂ ਕਿਤੇ ਰਾਜਪਾਲ ਦੀ ਬੇਸੇ ਤੇ ਆ। ਅਦਰੂ ਦਾ ਪ੍ਰਾਣਾ ਦਰਵਾਜ਼ਾ ਇੱਥੇ ਨਿਸ਼ਾਨ ਸਾਹਿਬ ਲਾਉਣਾ ਸੀਗਾ। ਇਹ ਟਾਉ ਨਹੀਂ ਦਿੱਤਾ ਕਿਉਂਕਿ ਚੌਧਰ ਇਹਨਾਂ ਦੇ ਵਿੱਚ ਉਧਰ ਸਾਡੀ ਹੈ। ਨਿਸ਼ਾਨ ਸਾਹਿਬ ਲੱਗਣਦੇ ਰਹੇ ਡੁੱਟ ਪਾਲਕੀ ਸਾਹਿਬ ਬਣੀ ਨੂੰ ਅੱਜ 6 ਮਹੀਨੇ ਹੋ ਗਏ ਨੇ ਕਿਸੇ ਦੇ ਘਰ ਖੜੀ ਹੈ ਪਾਲਕੀ 7.5 ਲੱਖ ਰੁਪਏ ਲਾ ਕੇ। ਇੱਥੇ ਪਾਲਕੀ ਵਾਸਤੇ ਜਗ੍ਹਾ ਬਣਨੀ ਸੀ। ਕਹਿੰਦੇ ਨਾ ਇੱਥੇ ਸਾਧ ਬਿਠਾਉਣ ਦੇ ਲਾ ਕੇ ਮੈਂ ਤੁਹਾਨੂੰ ਦਿਖਾਉਣਾ ਇੱਥੇ ਕਮਰੇ 'ਚ ਇੱਟਾਂ ਲਾ ਦਿੱਤੀਆਂ ਨੇ ਏਸੀ ਲਾਉਣ ਦੀ ਤਿਆਰੀ ਇਹਨਾਂ ਦੀ। ਇਹ ਗੁਰੂ ਘਰ ਦੇ ਵਿੱਚ ਇਹਨਾਂ ਨੇ ਸਾਧ ਬਿਠਾਉਣਾ ਹੈ ਉਹ ਏਸੀ ਦੇ ਕੈਪ ਪੈਪ ਲਾ ਦਿੱਤੇ ਨਾ ਡੇਰੇ ਤਿਆਰੀ ਕਰਤੀ ਸਾਰੀ ਇਹਨਾਂ ਨੇ ਇਹਨੂੰ ਡੇਰਾ ਬਣਾਉਣ ਦੇ ਤੁਲੇ ਹੋਏ ਨੇ ਤੇ ਆਹ ਕਮਰੇ ਬਣਾਤੇ ਨੇ ਇੱਥੇ ਇਹ ਕਮਰੇ 'ਚ ਪਹਿਲਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਕਰਦਾ ਸੀਗਾ ਜਿਹੜੇ ਤੱਕੇ ਨਾਲ ਇਹਨਾਂ ਨੂੰ ਗੁਰੂ ਘਰ 'ਚ ਰੋਕ ਲਿਆਗਾ ਆਹ ਸਾਰਾ ਇਹਨਾਂ ਨੇ ਸਿਰਫ ਆਪਣੀ ਤੌਧਰ 'ਚ ਮਕਾਉਣ ਵਾਸਤੇ ਕੀਤਾਗਾ ਇਹ ਬੰਦੇ ਆਰਐਸਐਸ ਨਾਲ ਮਿਲੇ ਹੋਏ ਨੇ ਪਿੰਡ ਧੂੜ ਦੀ ਗੱਲ ਹੈ ਜੀ ਇਹ ਪਿੰਡ ਧੂੜ ਵਿਖੇ ਇਹ ਨਾ ਕਰ ਤੂ ਤੇ ਮਾੜੀ ਲੋਕਾਂ ਦੀ ਕਿਉਂਕਿ ਮੈਂ ਇਹਨਾਂ ਚੀਜ਼ਾਂ ਨੂੰ ਮੰਨਦਾ ਨਹੀਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਗੁਰੂ ਗ੍ਰੰਥ ਸਾਹਿਬ ਮਾਰੋ ਸਮਰਪਤਾਂ ਗੁਰੂ ਸਾਹਿਬ ਤੋਂ ਬਾਅਦ ਮੈਂ ਕਿਸੇ ਨੂੰ ਗੁਰੂ ਹੀ ਮੰਨਦਾ ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਦਾ ਪਰ ਇਹ ਲੋਕ ਸ੍ਰੀ ਅਕਾਲ ਤਖਤ ਸਾਹਿਬ ਦੇ ਸੂਲਾਂ ਦੇ ਚਲਨ ਵਿੱਚ ਨਹੀਂ ਦਿੰਦੇ ਕਿਸੇ ਨੂੰ ਇਹ ਲੋਕ ਨਹੀਂ ਚੱਲਣ ਦਿੰਦੇ ਕਿਸੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾਨ ਅਨਸਾਰ ਮੈਂ ਸੰਗਰਾਮ ਛੁੱਟੀ ਕਰ ਦਾਂਗਾ ਮੈਨੂੰ ਕੋਈ ਚੱਕਰ ਨਹੀਂ ਮਾਰਨਾ ਰਹਿ ਕੇ ਖੁਸ਼ਾਂ ਤੇ ਕਿ ਇਹਨਾਂ ਦਾ ਗੁਰੂ ਗ੍ਰੰਥ ਸਾਹਿਬ ਜਿਹੜਾ ਗੁਰੂ ਨਹੀਂ ਹੈ ਇਹ ਮੰਨਦੀ ਨਹੀਂ ਕਿਸੇ ਨੂੰ ਨਾ ਕੋ ਧਰ ਸੋ ਜਿਹੜੇ ਬੰਦੇ ਨੇ ਬੇਨਤੀ ਕੀਤੀ ਹੈ ਕਿ ਪਾਤਰਾਂ ਦੇ ਗੋਲੇ ਪਿੰਡ ਟੀਬੀ ਸਾਧੂੜ ਬਾਕੀ ਮੈਂ ਸਾਰਾ ਜਿਹੜਾ ਕਾਲ ਤੱਕ ਸਾਹਮਣੇ ਭੇਜਿਆ ਸੀ ਨੇ ਉਹ ਤੁਹਾਨੂੰ ਸੈਂਡ ਕਰ ਦੇ ਸਾਰਿਆਂ ਨੂੰ ਮੈਂ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਰਪਾ ਕਰਕੇ ਤਾਂ ਕਿ ਜਿਹੜੇ 2-4 ਬੰਦੇ ਨੇ ਕਰਤੂਤਾਂ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਡੇਰੇ ਨੂੰ ਗੁਰੂ ਸਾਹਿਬ ਮੰਨਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦੇ ਇਹਨਾਂ ਦਾ ਗੁਰੂ ਇੱਕੋ 25 ਲੱਖ ਦੇ ਕੇ ਪੱਤਰਕਾਰਾਂ ਨੂੰ ਛੁਡਣ ਵਾਲਾ ਉਹਨੂੰ ਗੁਰੂ ਮੰਨਦੇ ਆ ਬਲਾਤਕਾਰੀ ਨੂੰ ਇਹਨਾਂ ਨੇ ਇੱਥੇ ਤੱਕ ਤਰਮ ਨੇ ਵਿੜਿਆ ਹੋਇਆ ਸុំ ਬੇਨਤੀ ਕਰਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ 11 ਤਰੀਕ ਨੂੰ ਮੈਂ ਸਮੂਹ ਜਿੱਥੇ ਬੰਦਿਆਂ ਨੂੰ ਬੇਨਤੀ ਕਰਦਾ ਕਿ ਗੁਰੂ ਘਰ ਟੀਬੀ ਸਾਹਿਬ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ